ਬਡਾਲੀ ਪਿੰਡ ਦਾ ਨੌਜਵਾਨ ਚੜਿਆ ਨਸ਼ੇ ਦੀ ਭੇਟ। ਬਾਂਹ ਵਿੱਚ ਲੱਗੀ ਹੋਈ ਤੀ ਸਿਰਿੰਜ ਤੇ ਰਾਤ ਭਰ ਮਰਿਆ ਰਿਹਾ ਬਡਾਲੀ ਰੋਡ ਤੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪੰਜਾਬ ਦੇ ਵਿੱਚ ਇੱਕ ਨਸ਼ਾ ਵੱਡਾ ਮੁੱਦਾ ਹੈ ਅਤੇ ਉਸ ਨਸ਼ੇ ਦੇ ਮੁੱਦੇ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਸਿਆਸਤ ਵੀ ਕੀਤੀ ਜਾਂਦੀ ਹੈ ਅਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਵੀ ਦਾਅਵਾ ਕੀਤਾ ਗਿਆ ਸੀ ਕਿ ਹੁਣ ਨਸ਼ੇ ਨੂੰ ਥੰਮ ਪਾ ਲਿੱਤੀ ਗਈ ਹੈ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਮਾਮਲਾ ਸਾਹਮਣੇ ਆ ਹੀ ਜਾਂਦਾ ਹੈ। ਇਸੀ ਤਹਿਤ ਕੁਰਾਲੀ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਦੀ ਬਾਂਹ ਤੇ ਇੰਜੈਕਸ਼ਨ ਲੱਗਿਆ ਹੋਇਆ ਸੀ ਅਤੇ ਲੋਕਾਂ ਦੇ ਮੁਤਾਬਕ ਇਹ ਨਸ਼ੇ ਦਾ ਇੰਜੈਕਸ਼ਨ ਸੀ ਅਤੇ ਕਥਿਤ ਇਸ ਵਿਅਕਤੀ ਨੂੰ ਪੋਸਟਮਾਰਟਮ ਦੇ ਲਈ ਪੁਲਿਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਅਤੇ ਮੰਨਿਆ ਜਾ ਰਿਹਾ ਹੈ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਇਸ ਨੌਜਵਾਨ ਦੀ ਮੌਤ ਵੀ ਹੋਈ ਹੈ। ਫਿਲਹਾਲ ਨੌਜਵਾਨ ਬਡਾਲੀ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਇਸਨੇ ਕੁਰਾਲੀ ਦੇ ਵਿੱਚ ਆ ਕੇ ਨਸ਼ਾ ਕੀਤਾ ਸੀ ਅਤੇ ਮੌਕੇ ਤੇ ਹੀ ਇਸ ਦੀ ਮੌਤ ਹੋਈ ਹੈ। ਇਸ ਤਰ੍ਹਾਂ ਦੇ ਅੰਕਲਨ ਲਗਾਏ ਜਾ ਰਹੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਰੋਪੜ ਜ਼ਿਲ੍ਹੇ ਦੇ ਪ੍ਰਧਾਨ ਰੇਸ਼ਮ ਸਿੰਘ ਬਡਾਲੀ ਦਾ ਕੀ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਸ ਬਾਰੇ ਸਾਨੂੰ ਅਫਸੋਸ ਹੈ। ਦੇਖੋ, ਬਦਕਿਸਮਤੀ ਹੈ ਪੰਜਾਬ ਦੀ ਵੀ ਕਿਤੇ ਨਾ ਕਿਤੇ ਸਰਕਾਰਾਂ ਨੇ ਵੱਡੇ ਦਾਅਵੇ ਕੀਤੇ, ਲੇਕਿਨ ਇਹ ਜਿਹੜੇ ਨਸ਼ਾ ਰੂਪੀ ਦੈਂਤ ਹੈ ਜਿਹੜਾ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਖਾ ਰਿਹਾ, ਉਹਨਾਂ ਦੀਆਂ ਜ਼ਿੰਦਗੀਆਂ ਨੂੰ ਖਤਮ ਕਰ ਰਿਹਾ, ਕਿਤੇ ਨਾ ਕਿਤੇ ਉਸ ਨੂੰ ਖਤਮ ਕਰਨ ਦੇ ਵਿੱਚ ਸਰਕਾਰਾਂ ਦਾ ਬਹੁਤ ਵੱਡਾ ਫੇਲੀਅਰ ਹੈ, ਕਿਉਂਕਿ ਉਹ ਇਸ ਦੇ ਵਿੱਚ ਸਾਡਾ ਸਮਾਜ ਵੀ ਦੋਸ਼ੀ ਹੈ ਮੇਰੇ ਖਿਆਲ ਦੇ ਵਿੱਚ ਬਰਾਬਰ ਦਾ, ਪ੍ਰਸ਼ਾਸਨ ਦਾ ਬਹੁਤ ਵੱਡਾ ਦੋਸ਼ ਹੈ, ਕਿਉਂਕਿ ਪ੍ਰਸ਼ਾਸਨ ਆਪਦੀ ਸੇਵਾਵਾਂ ਨਹੀਂ ਨਿਭਾਉਂਦਾ ਸਹੀ ਤਰੀਕੇ ਦੇ ਨਾਲ। ਸੋ ਬੇਨਤੀ ਹੈ ਸਾਡੀ ਵੀ ਜੇ ਆਪਾਂ ਪੂਰੇ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਤਾਂ ਪਰਿਵਾਰਾਂ ਨੂੰ ਵੀ ਅੱਗੇ ਆਉਣਾ ਪਵੇਗਾ, ਸਮਾਜ ਨੂੰ ਵੀ ਅੱਗੇ ਆਉਣਾ ਪਵੇਗਾ ਤੇ ਸਰਕਾਰਾਂ ਦਾ ਜੋ ਬਣਦਾ ਯੋਗਦਾਨ, ਜੋ ਜੋ ਸਰਕਾਰਾਂ ਕਰ ਸਕਦੀਆਂ, ਜਿੱਥੋਂ ਵੀ ਪਤਾ ਲੱਗਦਾ, ਉਹ ਸਰਕਾਰਾਂ ਨੂੰ ਵੀ ਕਰਨਾ ਪਵੇਗਾ।
ਸੋ ਇਹ ਕਿਹੜੇ ਪਿੰਡ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ?
ਦੇਖੋ, ਇਹ ਪਿੰਡ ਬਡਾਲੀ ਤੋਂ ਹੀ ਹੈ ਨੌਜਵਾਨ। ਉਹ ਜਿਹੜਾ ਸਵੇਰੀ ਸਾਨੂੰ ਪਤਾ ਲੱਗਿਆ ਵੀ ਇੱਥੇ ਪਿਆ, ਜਦੋਂ ਆ ਕੇ ਦੇਖਿਆ ਵੀ ਕਿਤੇ ਰਾਤ ਦਾ ਹੀ ਪਿਆ ਇੱਥੇ ਤੇ ਬਾਰਿਸ਼ ਵੀ ਉੱਪਰ ਹੋ ਚੁੱਕਿਆ, ਮੀਂਹ ਵੀ ਪੈ ਚੁੱਕਿਆ ਹੈ, ਲੇਕਿਨ ਹੁਣ ਪਰਿਵਾਰ ਨੂੰ ਬੁਲਾਇਆ ਸੀ, ਪਰਿਵਾਰ ਆ ਕੇ ਦੇਖ ਰਿਹਾ ਹੈ। ਸੋ ਦੇਖੋ, ਜਦੋਂ ਇਸ ਤਰ੍ਹਾਂ ਦੀ ਕੋਈ ਦੁਰਘਟਨਾ ਵਾਪਰਦੀ, ਕਹਿਣੇ ਨੂੰ ਸ਼ਬਦ ਵੀ ਨਹੀਂ ਹੁੰਦੇ ਵੀ ਅਸੀਂ ਹੁਣ ਕੀ ਕੀ ਨੂੰ ਦੋਸ਼ੀ ਸਾਬਤ ਕਰੀਏ। ਦੋਸ਼ ਤਾਂ ਦੇਖੋ ਕਿਸੇ ਨੂੰ ਵੀ ਲੈਣਾ ਤਾਂ ਇਹੀ ਪੈਂਦਾ ਵੀ ਆਪਾਂ ਕਿਤੇ ਨਾ ਕਿਤੇ ਅੱਜ ਇਹ ਇੱਕ ਘਰ ਦੇ ਵਿੱਚ ਅੱਗ ਹੈ, ਕੱਲ੍ਹ ਨੂੰ ਦੂਜੇ ਘਰ ਪਹੁੰਚਣੀ ਹੈ, ਤੀਜੇ ਘਰ ਪਹੁੰਚਣੀ ਹੈ। ਇਹ ਨਸ਼ਾ ਕਿ ਘਰ ਦੇਖ ਕੇ ਤਾਂ ਜਾਂਦਾ ਨਹੀਂ, ਇਹ ਤਾਂ ਇੱਕ ਤੋਂ ਇੱਕ ਇੱਕ ਲਾਈਨ ਚੱਲ ਰਹੀ ਹੈ, ਸਿਸਟਮ ਚੱਲ ਰਿਹਾ, ਕੋਈ ਪਤਾ ਨਹੀਂ ਕਿਸ ਨੌਜਵਾਨ ਨੇ ਕਦੋਂ ਇਸ ਦਲਦਲ ਦੇ ਵਿੱਚ ਫਸ ਜਾਣਾ।
ਸੋ ਰੇਸ਼ਮ, ਸਰਕਾਰਾਂ ਤਾਂ ਵੱਡੇ ਵੱਡੇ ਦਾਅਵੇ ਕਰਦੀਆਂ ਹਨ ਕਿ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ, ਸੋ ਇਸ ਵਾਰ ਸਰਕਾਰਾਂ ਦਾ ਕੀ ਲੱਗਦਾ ਕਿ ਇਸ ਇਸ ਮੁ- ਮੁੱਦੇ ਤੇ ਫੇਲ ਹੁੰਦੇ ਜਾ ਰਹੀ?
ਨਹੀਂ, ਸਰਕਾਰਾਂ ਫੇਲ ਹੁੰਦੀਆਂ ਨੇ। ਸਰਕਾਰਾਂ ਨੂੰ ਚਾਹੀਦਾ ਹੈ ਨਾ ਕਿਤੇ ਨਾ ਕਿਤੇ, ਪਿੱਛੇ ਜੇ ਸੰਸਦ ਦੇ ਵਿੱਚ ਗੱਲ ਵੀ ਚੁ- ਚੱਲੀ ਸੀ ਵੀ ਦੂਜਾ ਨਸ਼ਾ ਇਹਦੇ ਦੇਣਾ, ਕੰਪੈਰੀਜ਼ਨ ਦੂਜਾ ਦੇਣਾ ਚਾਹੀਦਾ। ਮੇਰੇ ਖਿਆਲ 'ਚ ਜ਼ਰੂਰ ਸੋਚਣਾ ਪਵੇਗਾ ਸਰਕਾਰ ਨੂੰ ਕਿਤੇ ਨਾ ਕਿਤੇ ਉਹ ਦੂਜੇ ਠੇਕੇ ਠੂਕੇ ਖੋਲ੍ਹ ਕੇ, ਕਿਉਂਕਿ ਦੇਖੋ ਜਿਹੜੇ ਨਸ਼ੇ ਹੈ ਨਾ, ਉਹ ਜਿਹੜਾ ਬੰਦਾ ਇੱਕ ਲੱਖ ਤੇ ਛੱਡ ਨਹੀਂ ਸਕਦਾ, ਉਹਨੂੰ ਦੇਸੀ ਨਸ਼ਿਆਂ ਦੇ ਵਿੱਚ ਲਾ ਕੇ ਨਾ ਕਿਤੇ ਨਾ ਕਿਤੇ ਜਿਹੜਾ ਅਸਲੀ ਜਿਹੜਾ ਦੈਂਤ ਖਤਮ ਕਰ ਰਿਹਾ ਜਾਨਾ, ਇਸ ਤੋਂ ਖਹਿੜਾ ਛਡਾਉਣਾ ਚਾਹੀਦਾ ਤਾਂ ਕਿ ਹੌਲੀ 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 ਘੱਟ ਕੀਤਾ ਜਾ ਸਕੇ ਕਿਸੇ ਤਰੀਕੇ ਦੇ।
ਧੰਨਵਾਦ।
ਹਾਂਜੀ, ਓਕੇ।